ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਪੁਲਿਸ ਨਸ਼ਿਆਂ ਦੇ ਆਦੀ ਨੌਜਵਾਨਾਂ ਨੂੰ ਛੁਡਾਉਣ ਲਈ ਯਤਨਸ਼ੀਲ ਹੈ। ਪੁਲਿਸ ਦੀ ਨਿਗਰਾਨੀ ਹੇਠ ਅਜੇ ਵੀ ਹੋਰ ਨਸ਼ਾ ਤਸਕਰ ਹਨ ਅਤੇ ਉਹਨਾਂ ਵਿਰੁੱਧ ਜਲਦੀ ਹੀ ਕਾਰਵਾਈ ਕੀਤੀ ਜਾਵੇਗੀ।
ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਆ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼, ਜਿਹਨੂੰ ਬਿਗ ਸਮਗਲਰਸ ਕਹਿੰਦੇ, ਉਹ ਬੜੇ ਫੜੇ ਗਏ ਆ। ਔਰ ਕਾਫੀ ਮਾਤਰਾ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤਕਰੀਬਨ ਨੱਬੇ ਕਿਲੋ ਤੋਂ ਉੱਪਰ ਹੀਰੋਇਨ ਹੋ ਚੁੱਕੀ ਹੈ ਪਹਿਲੀ ਜਨਵਰੀ ਤੋਂ ਹੁਣ ਤੱਕ। ਇਸ ਤੋਂ ਇਲਾਵਾ ਡਰੱਗ ਮਨੀ ਵੀ ਤਕਰੀਬਨ ਅਸੀਂ ਅ, ਕਾਫੀ ਅ, ਦਿਨਾਂ 'ਚ ਅ, ਅ, ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਆ। ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ, ਔਰ ਚੌਂਹਠ ਏ ਦੇ ਵਿੱਚ ਵੀ ਉਹੋ ਜਿਹੇ ਲੋਕ ਜਿਹੜੇ ਆ, ਜਿਹੜੇ ਆਪ- ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਹੈ, ਉਹਦੇ ਜਿਹੜੀ ਪ੍ਰੋਵੀਜ਼ਨ ਹੈ ਚੌਂਹਠ ਏ ਦੀ, ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟ੍ਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈਦਾ, ਇਲਾਜ ਕਰਾਈਦਾ। ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ। ਇਹਦੇ ਜਿਹੜਾ ਅ, ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ, ਉਹ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ। ਅੱਜ ਆਪਾਂ ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਆ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number ਤੀਹ ਸੌ ਤੇਤੀ, ਤੁੰਗਪਾਈ ਬਟਾਲਾ ਰੋਡ, ਅੰਮ੍ਰਿਤਸਰ। ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ। ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਹਕਮਪੁਰੇ ਦਾ। ਉਸ ਤੋਂ ਬਾਅਦ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ।
ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ, ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ, ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਅਹ, ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਅ, ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਅ, ਨਸ਼ੇ ਨਾਲ ਗ੍ਰਸਤ ਹੋ ਚੁੱਕੇ ਆ, ਸਪੈਸ਼ਲੀ ਸਾਡੇ ਨੌਜਵਾਨ ਵੀ। ਤੋ ਅਸੀਂ ਸਾਰੇ ਜਿੱਥੇ ਸਖਤੀ ਹੈ ਪੂਰੀ ਇਨਫੋਰਸਮੈਂਟ ਤੇ, ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਹੈ, ਉਹਦੀ ਹਮਦਰਦੀ ਨਾਲ ਇਲਾਜ ਕਰਾਏਗੀ ਗਵਰਨਮੈਂਟ।
ਭੁੱਲਰ ਸਾਹਿਬ, ਜਿਹੜੇ ਮਕਾਨ ਨੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤੇ ਜਾਏ ਤੇ ਸਹੀ ਨੇ?
ਦੇਖੋ ਭਾਈ ਸਾਹਿਬ, ਇਹ ਕਾਨੂੰਨ ਦੀਆਂ ਗੱਲਾਂ ਨੇ, ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਇਹਦੀ ਐਕਚੁਅਲੀ ਇਨਫੋਰਸਮੈਂਟ ਏਜੰਸੀ ਆ, ਕਸਟੋਡੀਅਨ ਉਹ ਨੇ, ਕਿਉਂਕਿ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ ਇਮਦਾਦ ਦਿੱਤੀ ਹੈ ਤੇ ਤੁਹਾਡੇ ਸਾਹਮਣੇ ਇਹ ਬੜਾ ਕਲੀਅਰ ਮੈਸੇਜ ਜਾ ਰਿਹਾ। ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪ ਛੁਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਰ ਇਹੀ ਹੋਏ।
ਸਰ, ਸਨੀ ਦੇ ਨਾਲ ਹੋਰ ਵੀ ਕੋਈ ਹੈਗਾ ਜੀ
ਸਰ, ਹੋਰ ਵੀ ਮਕਾਨ ਹੈਗੇ ਸਰ ਏਰੀਏ ਚ, ਹੋਰ ਵੀ ਹੈਗੇ ਉੱਥੇ ਢੀਲੇ?
ਨਹੀਂ, ਅੱਜ ਇਹੀ ਡੈਮੋਲੀਸ਼ਨ ਹੈਗੀ ਹੈ ਜੀ।
ਨਸ਼ੇ ਦਾ ਕਾਰੋਬਾਰ ਕਰ?
ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਨੂੰ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ, ਤੇ ਉਹ ਤੇ ਕਾਰਵਾਈ ਅਸੀਂ ਕਰਵਾ
ਸਰ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਹੈ? ਲੋਕੀ ਆ ਰਹੀਆਂ ਨੇ ਸ਼ਿਕਾਇਤਾਂ ਤੁਹਾਡੇ ਕੋਲ, ਜਿਹੜਾ ਇੱਕ WhatsApp number government ਵੱਲੋਂ ਜਾਰੀ ਕੀਤਾ ਗਿਆ ਹੈ ਕਿ?
ਬਿਲਕੁਲ ਜੀ, ਸੇਫ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ। ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ, ਔਰ ਕੁਛ ਚਲੋ ਦੋ ਚਾਰ ਪੰਜ ਪਰਸੈਂਟ ਕਿਸੇ ਨਿੱਜੀ ਰੰਜਿਸ਼ ਨਾਲ ਬੰਦੇ ਕਰ ਦਿੰਦੇ, ਪਰ ਓਵਰਆਲ ਲੋਕਾਂ ਦਾ ਵਿੱਚ ਕਿਉਂਕਿ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ, ਗਵਰਨਮੈਂਟ ਦੇ ਵਿੱਚ, ਪੁਲਿਸ ਦੇ ਵਿੱਚ, ਤਾਂ ਉਹ ਕਾਫੀ ਸਾਨੂੰ ਸਹਿਯੋਗ ਦੇ ਰਹੇ।
ਸਰ, ਜਿਹੜੀ ਹੈਰੋਇਨ ਦੀ ਰਿਕਵਰੀ ਆ, ਅਹ ਜਿੰਨੇ ਅਹ ਇੱਕ ਤਰੀਕ ਤੋਂ ਜਦੋਂ ਯੁੱਧ ਨਸ਼ਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਇਹ ਕਨਸਟੈਂਟਲੀ ਇੱਕ ਐਵਰੇਜ ਘਟਦੀ ਜਾ ਰਹੀ ਆ। ਤੁਸੀਂ ਇਸ ਨੂੰ ਕੀ ਸਮਝਦੇ, ਸਪਲਾਈ ਘਟ ਗਈ ਹੈ ਜਾਂ ਪੁਲਿਸ ਦੇ ਮਤਲਬ ਸਖਤ ਕਾਰਵਾਈ ਕਰਕੇ ਬਹੁਤ ਸਾਰੇ ਤਸਕਰ ਫੜ ਗਏ?
ਦੇਖੋ, ਬੜੀ ਸਿੰਪਲ ਗੱਲ ਹੈ, ਤੁਸੀਂ ਵੀ ਸਮਝਦੇ ਹੋ ਕਿ ਬਾਰਡਰ ਤੇ ਵੀ ਸਖਤੀ ਰਹੀ ਹੈ, ਟੈਨਸ਼ਨ ਵੀ ਰਹੀ ਹੈ, ਉਹਦੇ ਕਰਕੇ ਵੀ ਕਾਰਨ ਹੈ। ਦੂਜਾ, ਅਸੀਂ ਬੰਦੇ ਜਦੋਂ ਫੜੇ, ਜਿਹੜਾ ਰਿਸੀਵਰ ਹੀ ਖਤਮ ਹੋ ਗਿਆ ਤੇ ਨੈਚੁਰਲੀ ਉਹ ਹੀਰੋਇਨ ਮੰਗਾਊਗਾ ਹੀ ਕੌਣ? ਔਰ ਦੂਜੀ ਗੱਲ ਹੈ, ਜਿਹੜਾ ਹਵਾਲੇ ਦਾ ਨੈਟਵਰਕ ਆਪਾਂ ਬਸਟ ਕੀਤਾ, ਉਹ ਰੀੜ੍ਹ ਦੀ ਹੱਡੀ ਟੁੱਟੀ ਹੈ ਉਹਦੇ ਨਾਲ, ਉਹ ਸਭ ਤੋਂ ਵੱਡਾ ਸੈਟਬੈਕ ਉਹ ਮਿਲਦਾ ਜਦੋਂ ਪੈਸੇ ਵਾਪਸ ਜਾਂਦੇ ਹੀ ਨਹੀਂ ਤੇ ਸਮਗਲਰ ਅਗਲਾ ਨਵੀਂ ਕੰਸਾਈਨਮੈਂਟ ਦਿੰਦਾ ਹੀ ਨਹੀਂ।
ਜ਼ਮਾਨਤ ਨੂੰ ਸਰ, ਜਿਹੜਾ ਤੁਸੀਂ ਲੋਕਾਂ ਨੂੰ ਵੀ ਡਰਾਈਵ ਲਾ ਕੇ ਜਾਗਰੂਕ ਵੀ ਕਰ ਰਹੇ ਸੀ ਕਿ ਲੋਕ ਅਜਿਹੇ ਤਸਕਰਾਂ ਦੀ ਜ਼ਮਾਨਤ ਨਾ ਕਰਾਉਣ, ਤਾਂ ਉਸਦਾ ਵੀ ਇਹ ਕਿ ਘੱਟ ਜ਼ਮਾਨਤ ਹੋ ਪਾ ਰਹੀ ਆ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਾਨੂੰਨ ਜਿਹੜਾ ਹੈਗਾ ਸਮਾਲਰ ਕੁਆਂਟੀਟੀ ਤੇ ਇੰਟਰਮੀਡੀਏਟ ਕੁਆਂਟੀਟੀ ਜਿਹੜੀ ਆ ਉਹਦੇ ਚ ਡਿਫਰੈਂਟ ਹੈ, ਕਮਰਸ਼ੀਅਲ ਵਾਸਤੇ ਡਿਫਰੈਂਟ ਹੈ।
ਸੋ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ, ਪ੍ਰੋਸੀਕਿਊਸ਼ਨ ਬ੍ਰਾਂਚ, ਜੁਡੀਸ਼ਰੀ ਨੂੰ ਅਸੀਂ ਬੈਸਟ ਕੇਸ ਪ੍ਰੈਜ਼ੈਂਟ ਕਰਦੇ ਹਾਂ, ਪਰ ਜੋ ਪ੍ਰੋਵੀਜ਼ਨਸ ਨੇ ਐਕਟ ਦੀਆਂ, ਉਹਦੇ ਮੁਤਾਬਕ ਉਹਨਾਂ ਰਿਲੀਫ ਉਹਨਾਂ ਨੂੰ ਟਾਈਮ ਟੂ ਟਾਈਮ ਮਿਲਦਾ ਵੀ ਰਹਿੰਦਾ।
ਸਰ, ਇਸ ਇਲਾਕੇ ਦੇ ਵਿੱਚ ਮੋਹਕਮਪੁਰਾ ਹੋਰ ਵੀ ਕਈ ਨਸ਼ਾ ਤਸਕਰ ਨੇ, ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ?
ਹੰਡਰਡ ਪਰਸੈਂਟ ਜੀ, ਸਾਰੇ ਦਿਨ ਰਾਤ ਇਹੀ ਕੰਮ ਕਰ ਰਹੇ ਹਾਂ। ਮੈਂ ਮੇਰੇ ਕੋਲ ਇਸ ਟਾਈਮ ਫਿਗਰਸ ਨਹੀਂ, ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗਾ। ਕਾਫੀ ਆਪਣਾ ਪੈਡਲਰ, ਸਪਲਾਇਰ ਔਰ ਹਵਾਲਾ ਵਾਲੇ ਔਰ ਐਡਿਕਟਸ ਜਿਹੜੇ ਜਮ੍ਹਾਂ ਕਰਾਏ, ਉਹ ਸਾਰੇ ਅਸੀਂ ਡੇ ਟੂ ਡੇ ਪ੍ਰੋਗਰੈਸ ਹੈ ਸਾਡੀ ਔਰ ਸੇਫ ਪੰਜਾਬ ਦੀ ਵੀ ਟਿਪਸ ਦੇ ਉੱਤੇ ਅਸੀਂ ਕਨਵਰਟ ਕਰ ਰਹੇ ਹਾਂ। ਹੁਣ ਚੌਂਹਠ ਏ ਜਿਹੜੀ ਐਨਡੀਪੀਐਸ ਹੈ, ਜਿਸ ਰਾਹੀਂ ਬੰਦਾ ਮੈਜਿਸਟ੍ਰੇਟ ਕੋਲ ਕਬੂਲ ਕਰਕੇ ਕਹਿੰਦਾ ਕਿ ਮੈਂ ਗਲਤ ਕੰਮ ਕੀਤਾ, ਬਟ ਹੁਣ ਮੈਂ ਇਲਾਜ ਕਰਾਉਣਾ ਚਾਹੁੰਦਾ, ਅਸੀਂ ਉਹਨੂੰ ਵੀ ਪ੍ਰੋ- ਬੜਾ ਉਤਸ਼ਾਹ ਦੇ ਰਹੇ ਹਾਂ, ਕਿਉਂਕਿ ਸਮਾਜ ਦੇ ਵਿੱਚੋਂ ਇਹਨੂੰ ਖਤਮ ਕਰਨ ਦਾ ਹੈ। ਇਹ ਕੋਈ ਇਹ ਨਹੀਂ ਵੀ ਵਨ ਟਾਈਮ ਇੱਕ ਵਾਰ ਅੰਦਰ ਦੇ ਦਿੱਤੇ ਤੇ ਗੱਲ ਖਤਮ ਹੋ ਗਈ।
ਸਰ, ਕੁਝ ਪਤਾ ਲੱਗਿਆ ਕਿ ਵੈਸੇ ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ ਜੋ ਇੰਨਾ ਹੋ ਰਿਹਾ?
ਠੀਕ ਹੈ ਜੀ।
ਇਹ ਜਿਹੜਾ ਹੁਣ ਭੱਜਿਆ ਹੋਇਆ, ਫਿਰ ਉਹਨੂੰ ਫੜਦੇ ਹਾਂ ਜੀ।
ਠੀਕ ਹੈ ਜੀ।